ਹੁਣ ਆਹ ਵਾਲੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਇੱਕ ਸਿੰਘ ਸਰਦਾਰ ਜੋ ਕਿ ਲਜੀਜ਼ ਪੀਜ਼ਾ ਨਾਂ ਦੀ ਇੱਕ ਕਾਰਟ ਲਗਾਈ ਖੜੇ ਸਨ ਅੰਮ੍ਰਿਤਸਰ ਸਾਹਿਬ ਵਿੱਚ, ਉੱਥੇ ਉਹਨਾਂ ਦਾ ਬਹੁਤ ਵਿਰੋਧ ਹੋਇਆ, ਜਿੱਥੇ ਕਿ ਇੱਕ ਜੇਈ ਵੱਲੋਂ ਆ ਕੇ ਕਾਫੀ ਵਿਰੋਧ ਕੀਤਾ ਗਿਆ। ਨਾਲ ਹੀ ਤੁਸੀਂ ਵੇਖ ਸਕਦੇ ਹੋ ਪ੍ਰਵਾਸੀਆਂ ਦੀ ਦੁਕਾਨ ਹੈ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ। ਦਰਅਸਲ ਮਾਮਲਾ ਇਹ ਸੀ ਕਿ ਇੱਥੇ ਪ੍ਰਵਾਸੀ ਰੁਜ਼ਗਾਰ ਖੋਲ੍ਹਣ ਬੈਠੇ ਸੀ ਤੇ ਬਿਜਲੀ ਵੀ ਵਰਤ ਰਹੇ ਸੀ, ਪਰ ਜਦੋਂ ਇਹ ਸਿੰਘ ਨੇ ਵੀ ਉੱਥੇ ਕਾਰਟ ਆਪਣਾ ਲਗਾਇਆ ਤਾਂ ਬਿਜਲੀ ਦੀ ਤਾਰ ਲੀਗਲ ਤਰੀਕੇ ਨਾਲ, ਬਲਕਿ ਲੀਗਲ ਤਰੀਕੇ ਨਾਲ ਲਗਾਈ ਸੀ, ਤਾਂ ਸ਼ਰਾਬ ਨਾਲ ਕਹਿ ਰਹੇ ਹਨ ਕਿ ਰੱਜਿਆ ਜੇਈ ਤਾਰ ਲਾਹ ਗਿਆ ਤੇ ਕਾਫੀ ਹੰਗਾਮਾ ਕੀਤਾ। ਸਵਾਲ ਇਹ ਆ ਕਿ ਪ੍ਰਵਾਸੀਆਂ ਨੂੰ ਸਭ ਸਹੂਲਤਾਂ ਮਿਲ ਰਹੀਆਂ, ਕੋਈ ਪੁੱਛਗਿੱਛ ਨਹੀਂ, ਜਿੱਥੇ ਮਰਜ਼ੀ rehdi ਲਗਾ ਲੈਂਦੇ ਹਨ, ਤੇ ਜਦੋਂ ਕੋਈ ਆਪਣਾ ਪੰਜਾਬੀ ਰੁਜ਼ਗਾਰ ਕਰਦਾ ਹੈ ਜਾਂ ਕੋਈ ਸਾਧਨ ਖੜਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਦੋਂ ਬਹੁਤ ਵਿਰੋਧ ਹੁੰਦਾ ਹੈ। ਇਹ ਸਾਡੀ ਸਭ ਤੋਂ ਵੱਡੀ ਤਰਾਸਦੀ ਹੈ। ਪਰੰਤੂ ਇਹ ਸਾਰੇ ਮਾਮਲੇ ਤੋਂ ਬਾਅਦ ਨਿਹੰਗ ਸਿੰਘਾਂ ਨੇ ਆ ਕੇ ਉੱਥੇ ਬਿਜਲੀ ਦਾ ਪ੍ਰਬੰਧ ਕਰ ਦਿੱਤਾ ਹੈ ਤੇ ਕਿਹਾ ਸਰਕਾਰ ਨੂੰ ਵੀ ਜਵਾਬ ਦਿੱਤਾ ਹੈ, ਜਿਹੜੇ ਪ੍ਰਵਾਸੀਆਂ ਨੂੰ ਤਾਂ ਕੁਝ ਕਹਿ ਨਹੀਂ ਰਹੇ, ਪਰੰਤੂ ਜਦੋਂ ਕੋਈ ਆਪਣਾ ਪੰਜਾਬੀ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦਾ ਵਿਰੋਧ ਕਰਦੇ ਹਨ। ਆ ਸੁਣੋ ਕਿਸ ਤਰ੍ਹਾਂ ਦੇ ਨਾਲ ਪੂਰਾ ਮਾਮਲਾ ਵਾਪਰਿਆ। ਪਹਿਲੇ ਵੇਖਿਓ ਕਿਸ ਤਰ੍ਹਾਂ ਜੇਈ ਜੋ ਕਿ ਸ਼ਰਾਬ ਨਾਲ ਰੱਜਿਆ ਦੱਸਿਆ ਜਾ ਰਿਹਾ, ਆ ਕੇ ਬਿਜਲੀ ਦੀ ਤਾਰ ਲਾਹ ਜਾਂਦਾ ਹੈ ਸਰਦਾਰ ਭਰਾ ਦੀ, ਤੇ ਪ੍ਰਵਾਸੀਆਂ ਨੂੰ ਕੁਝ ਨਹੀਂ ਕਹਿੰਦੇ। ਫਿਰ ਦੇਖਿਓ ਸਿੰਘ ਸਾਹਿਬ ਨੇ ਕਿਸ ਤਰ੍ਹਾਂ ਤਾਰ ਵੀ ਲਾ ਦਿੱਤੀ ਅਤੇ ਸਰਕਾਰ ਨੂੰ ਵੀ ਠੋਕਵੇਂ ਜਵਾਬ ਦਿੱਤੇ ਹਨ।
ਮੀਟਰ ਦਾ ਮਾਲਕ ਨਹੀਂ ਬਣ
ਫੁਕਰੀਆਂ ਮਾਰਨੇ, ਹੋਰ ਕੀ ਕਰਨੇ ਤੂੰ?
ਮੀਟਰ ਦੇਣਾ ਸਰਕਾਰ ਦਾ ਕੰਮ।
ਚਲੋ ਸਾਹਿਬ ਆਦਰ ਉਹ ਬਿੱਲ ਉਹਨੇ ਤਾਰਨਾ, ਬਿੱਲ ਕੱਟਣਾ ਤੂੰ ਤੂੰ ਆ ਗਿਆ।
ਤੂੰ ਮੀਟਰ ਨਹੀਂ ਲਾ ਸਕਦਾ। ਅਸੀਂ ਅੱਜ ਓਪਨ ਕੀਤਾ ਲਜ਼ੀਜ਼ ਪੀਜ਼ਾ ਇੱਥੇ ਅੰਮ੍ਰਿਤਸਰ ਸਾਹਿਬ। ਆਹ ਬੰਦਾ ਇੱਥੇ ਕੰਮ ਕਰ ਰਿਹਾ, ਲਾਈਟ ਵਰਤ ਰਿਹਾ, ਕਿੱਥੋਂ ਵਰਤ ਰਿਹਾ, ਕਿਵੇਂ ਵਰਤ ਰਿਹਾ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਜਿੰਨੀ ਗੱਲ ਕਹਿਣੀ ਸੀ ਕਹਿਤੀ। ਆ ਇਹਨਾਂ ਦਾ ਇੰਨਾ ਪ੍ਰੋਜੈਕਟ ਆ, ਇੱਥੋਂ ਲੈ ਕੇ ਇੰਨਾ ਇਹ ਲਾਈਟ ਵਰਤ ਰਹੇ ਆ। ਇਹਨਾਂ ਨੇ ਲਾਈਟ ਦੇਤੀ, ਇਹਨਾਂ ਨੇ ਸਾਨੂੰ ਲਾਈਟ ਦੇਤੀ। ਉਹ ਸਾਡੇ ਬੰਦਿਆਂ ਨੇ ਜਦੋਂ ਉਹਨਾਂ ਨਾਲ ਗੱਲ ਕੀਤੀ ਵੀ ਭਾਈ ਤੁਸੀਂ ਜੇ ਤਾਰ ਵਰਤਦੇ ਪਏ ਆ, ਸਾਡੀ ਲੁਹਾਈ ਆ, ਤੇ ਹੁਣ ਅਸੀਂ ਤਾਰ ਕਿੱਥੋਂ ਲਾਈਏ? ਤੇ ਉਹ ਰੋ ਪਿਆ, ਕਹਿੰਦਾ ਤੁਸੀਂ ਮੇਰੇ ਤੋਂ ਲਾ ਲਓ। ਤਾਰ ਲਵਾਉਣ ਵਾਲਿਆਂ ਨੇ ਆਪਦੀ ਲਵਾਤੀ। ਇੱਥੇ ਜੇਈ ਆ ਕੇ ਕਹਿੰਦਾ ਕਹਿੰਦਾ ਮੇਰੀ ਮੀਟਰ ਮੇਰਾ ਮੀ- ਮੈਂ ਮੀਟਰ ਦਾ ਮਾਲਕ ਆ, ਮੈਂ ਤਾਰ ਨਹੀਂ ਲਾਉਣ ਦੇਣੀ। ਸਰਕਾਰ ਕਦੇ ਵੀ ਕਿਸੇ ਦੇ ਮੀਟਰ ਦੀ ਮਾਲਕ ਨਹੀਂ ਹੁੰਦੀਗੀ। ਮਾਲਕ ਉਹ ਬੰਦਾ ਹੁੰਦਾ ਜਿਹਦੇ ਨਾਂ ਤੇ ਮੀਟਰ ਹੋਵੇ। ਤੇ ਜੇ ਇਹ ਬੰਦੇ ਨੇ, ਉਹ ਕਹਿੰਦਾ ਮੇਰਾ ਪੰਦਰਾਂ ਹਜ਼ਾਰ ਰੁਪਈਆ ਨੇ ਬਿੱਲ ਦੇਣਾ, ਜੇਕਰ ਉਹਨੇ ਪੰਦਰਾਂ ਹਜ਼ਾਰ ਬਿੱਲ ਦੇਣਾ ਤੇ ਇਹਦੀ ਇਹਦੀ ਲਾਈਟ ਪਹਿਲਾਂ ਬੰਦ ਕਰਨੀ ਸੀ। ਜੇ ਇਹਨੇ ਸਾਨੂੰ ਤਾਰ ਦਿੱਤੀ ਆ, ਇਹ ਸਾਡੀ ਬੰਦ ਨਹੀਂ ਕਰ ਸਕਦਾ? ਬੰਦ ਕਰ ਸਕਦਾ। ਪਹਿਲਾਂ ਇਹਦੀ ਬਿੱਲ ਤੋਂ ਪੈਸੇ ਲੈਣੇ ਆ, ਔਰ ਪੈਸੇ ਤੂੰ ਨਹੀਂ ਲੈਣੇਗੇ, ਲੈਣੇ ਸਰਕਾਰ ਨੇ ਆ। ਸਰਕਾਰ ਆਵੇ, ਆਪਦੇ ਸਿਸਟਮ 'ਚ ਆਵੇ, ਇੱਥੇ ਗੱਡੀ ਲੈ ਕੇ ਆਵੇ, ਫੇਰ ਪਤਾ ਲੱਗਦਾ। ਆਪਦੀ ਫੋਰਸ ਦੇ ਨਾਲ ਇੱਥੇ ਲਾ ਕੇ ਤਾਰ ਸਾਰੀ ਲੈ ਕੇ ਜਾਵੇ, ਲਾ ਇਕੱਠੀ ਕਰਕੇ, ਤੇ ਲਾਈਟ ਬੰਦ ਹੋਵੇ। ਉੱਤੋਂ ਆ ਕੇ ਸਾਡੇ ਬੰਦੇ ਨੂੰ ਗਾਲਾਂ ਕੱਢੀਆਂ ਭੈਣਾਂ ਦੀਆਂ। ਇਹ ਕਿਸੇ ਕੋਲੇ ਅਧ- ਅਧਿਕਾਰ ਨਹੀਂ, ਹੱਕ ਨਹੀਂ ਹੈਗਾ। ਤੇ ਮੈਂ ਹੁਣ ਵੀ ਵੀਡੀਓ ਦੇ ਵਿੱਚ ਕਹਿਣਾ ਵੀ ਜੇ ਕਿਸੇ ਦੇ ਮਾਂ ਦੇ ਪੁੱਤ 'ਚ ਦਮ ਹੈਗਾ, ਮੇਰੀ ਤਾਰ ਹਜੇ ਵੀ ਲੱਗੀ ਆ, ਲਾਹ ਕੇ ਦਿਖਾਵੇ।
ਕੁੰਡੀ ਦਾ ਪਰਚਾ ਇੱਥੇ ਹੋਵੇ। ਇਹਨਾਂ ਮਾਜਾ ਲੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਪੀਲਾਂ ਦਲੀਲਾਂ ਕਰਾਂਗੇ ਤੇ ਉਹ ਗੱਲ ਬਣਨੀ ਨਹੀਂ, ਕਿਉਂਕਿ ਅਪੀਲਾਂ ਦਲੀਲਾਂ ਬੜੀਆਂ ਕਰੀਆਂ, ਬੜੀ ਬੜੀ ਕਰੀਆਂ, ਸੁਣਵਾਈ ਕੋਈ ਨਹੀਂ। ਅਸੀਂ ਕਿਸੇ ਦੇ ਵਿਰੋਧੀ ਨਹੀਂ, ਜਿਹੜਾ ਕੋਈ ਮਿਹਨਤ ਕਰਦਾ, ਮੁਸ਼ੱਕਤ ਕਰਦਾ ਖਾਵੇ, ਸਾਨੂੰ ਕਿਸੇ ਤੋਂ ਮੁਸ਼ਕਲ ਨਹੀਂ। ਪਰ ਜੇ ਪੰਜਾਬੀ ਕੋਈ ਸਿੱਖ ਨੌਜਵਾਨ ਕੰਮ ਕਰਦਾ ਤਾਂ ਸਾਡੇ ਆਪਣੇ ਨੂੰ ਰੜਕਣ ਲੱਗ ਪੈਂਦਾ। ਮਹਾਰਾਜ ਨੇ ਬੜੀ ਕੀਤੀ ਹੈ ਕਿਰਪਾ। ਇਹ ਗੁਰਸੇਵਕ ਸਿੰਘ ਭਾਣੇ ਹੋਣੀ, ਇਹ ਨੌਜਵਾਨ ਸਾਰੇ ਰਲ ਕੇ ਕਿਰਤ ਸ਼ੁਰੂ ਕੀਤੀ ਇਹਨਾਂ ਨੇ। ਇਹ ਲਜ਼ੀਜ਼ ਪੀਜ਼ਾ ਦੇ ਨਾਂ ਹੇਠ ਵੱਖ-ਵੱਖ ਸ਼ਹਿਰਾਂ 'ਚ ਕੰਮ ਕਰ ਰਹੇ ਆ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਇਹਨਾਂ ਨੇ ਆ ਕੇ ਆਪਣਾ ਕਾਰਟ ਲਾਇਆ, ਬੜੇ ਸ਼ਾਂਤਮਈ ਤਰੀਕੇ ਨਾਲ ਇੱਕ ਸਿਸਟਮ 'ਚ ਰਹਿ ਕੇ। ਪਰ ਕੱਲ ਪ੍ਰਸ਼ਾਸਨ ਦੇ ਬਿਜਲੀ ਵਿਭਾਗ ਦਾ ਇੱਕ ਜੇਈ ਆਉਂਦਾ ਵਾ ਦਾਰੂ ਪੀਤੀ 'ਚ, ਇਹਨਾਂ ਨਾਲ ਬਦਤਮੀਜ਼ੀ ਕਰਦਾ, ਗਾਲਮੰਦਾ ਕਰਦਾ ਤੇ ਤਾਰ ਲਾਹ ਦਿੰਦਾ ਵਾ, ਜਿਹੜੀ ਤਾਰ ਲੀਗਲ ਤਰੀਕੇ ਨਾਲ ਲੱਗੀ ਕਿਸੇ ਦੇ ਮੀਟਰ ਵਿੱਚੋਂ, ਉਹ ਗਲਤ ਤਾਰ ਨਹੀਂ ਸੀ ਲਾਈ। ਸਾਡੀ ਬੇਨਤੀ ਪ੍ਰਸ਼ਾਸਨ ਨੂੰ ਇਹ ਆ ਵੀ ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਟਕਰਾਅ ਨਹੀਂ ਚਾਹੁੰਦੇ, ਅਸੀਂ ਕਿਰਤ ਕਰਨਾ ਚਾਹੁੰਦੇ ਹਾਂ ਆਪਣੀ। ਸਾਡੇ ਨੌਜਵਾਨ ਬੱਚੇ ਪ੍ਰਵਾਸ ਕਰ ਰਹੇ ਨੇ, ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ, ਤੇ ਜੇਕਰ ਕੋਈ ਬੱਚਾ ਚੰਗੇ ਪਾਸੇ ਲੱਗ ਰਿਹਾ, ਨੌਜਵਾਨ ਕਿਰਤ 'ਚ ਲੱਗ ਰਿਹਾ, ਤਾਂ ਉਹਨੂੰ ਲੱਗਣ ਦਿਓ। ਸਾਡੀ ਨਸਲ ਕੁਸ਼ੀ ਪਹਿਲਾਂ ਹੀ ਬਹੁਤ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਅਸੀਂ ਨਹੀਂ ਚਾਹੁੰਦੇ ਟਕਰਾਅ ਕੋਈ ਵੀ, ਅਸੀਂ ਸ਼ਾਂਤਮਈ ਰਹਿ ਕੇ ਆਪਣੀ ਕਿਰਤ ਕਰਨਾ ਚਾਹੁੰਦੇ ਆ। ਪਰ ਤੁਹਾਡੇ ਕੁਝ ਬੰਦੇ ਬਹੁਤ ਅਜਿਹੇ ਤਰੀਕੇ ਅਖਤਿਆਰ ਕਰਦੇ ਜਿਹਨਾਂ ਸਾਨੂੰ ਪ੍ਰਵੋਕ ਕੀਤਾ ਜਾਵੇ ਤੇ ਸਾਡੇ ਕੰਮਾਂ ਨੂੰ ਰੋਕਿਆ ਜਾਵੇ। ਸੋ ਯੂਨੀਵਰਸਿਟੀ ਦੇ ਸਾਹਮਣੇ ਇਹ ਨੌਜਵਾਨਾਂ ਦੇ ਵੱਲੋਂ ਇਹ ਕਾਟ ਲਾਇਆ ਗਿਆ, ਬੱਤੀ ਕੱਟ ਦਿੱਤੀ ਗਈ ਸੀ। ਅੱਜ ਅਸੀਂ ਪੰਥ ਵੱਲੋਂ, ਕਿਸੇ ਇੱਕ ਬੰਦੇ ਵੱਲੋਂ ਨਹੀਂ, ਇਹ ਪੰਥ ਵੱਲੋਂ ਸਿੰਘ ਸਾਰੇ ਆਏ ਨੇ, ਜਥੇਬੰਦੀਆਂ ਆਈਆਂ ਨੇ, ਭਾਵੇਂ ਉਹ ਵਾਰਸ ਪੰਜਾਬ ਅਕਾਲੀ ਦਲ ਆ, ਭਾਵੇਂ ਉਹ ਬਲਵਿੰਦਰ ਸਿੰਘ ਹੋਣੀ ਆ, ਰਾਜਵੀਰ ਹਰਜੋਤ ਸਿੰਘ, ਜਿੰਨੇ ਵੀ ਸਿੰਘ ਸਾਡੇ ਨਾਲ ਸੇਵਾਵਾਂ ਕਰਦੇ ਸਾਰੇ ਆਏ ਨੇ ਤੇ ਇਹ ਵੱਡੀ ਗਿਣਤੀ 'ਚ ਵੀ ਆਉਣਗੇ। ਅੱਜ ਅਸੀਂ ਬੇਨਤੀ ਉਹ ਕਰਨ ਆਏ ਆ, ਬੱਤੀ ਅਸੀਂ ਲਾਈ ਆ, ਹੁਣ ਜੇ ਬੰਦ ਕੀਤੀ ਕਿਸੇ ਨੇ ਤੇ ਭਾਈ ਫਿਰ ਆਪਾਂ ਦੱਸ ਦਿਓ ਵੀ ਕਿੰਨੇ ਬੰਦ ਕਰਨੀ, ਦੱਸ ਕੇ ਕਿ ਬੰਦ ਕਰਿਓ। ਜੇ ਆਪਾਂ ਇਹ ਕੁਝ ਕਰਨਾ ਤੇ ਅਸੀਂ ਚਾਹੁੰਦੇ ਨਹੀਂ। ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਾਂ, ਅਸੀਂ ਬਹੁਤ ਸ਼ਾਂਤਮਈ ਤਰੀਕੇ ਨਾਲ ਆਪਣਾ ਕੰਮ ਕਰਨਾ ਚਾਹੁੰਦੇ ਹਾਂ। ਕੋਈ ਨੌਜਵਾਨ ਕੰਮ ਕਰਨਾ ਚਾਹੁੰਦੇ, ਉਹਨਾਂ ਨੂੰ ਕੰਮ ਕਰਨ ਦਿਓ, ਬੇਨਤੀ ਆ। ਇੱਥੇ ਕਿੰਨਾ ਪ੍ਰਵਾਸੀ ਆ, ਇੱਥੋਂ ਸ਼ੁਰੂ ਕਰ ਲਓ, ਆ ਯੂਨੀ ਜਿੰਨਾ ਇਹ ਰੋਡ ਆ, ਰੇਹੜੀਆਂ ਪਤਾ ਨਹੀਂ ਅਣਗਿਣਤ ਲੱਗੀਆਂ ਤੇ ਉਹ ਸਾਰੇ ਕਾਨੂੰਨ 'ਚ ਲੱਗੀਆਂ ਨੇ, ਉਹ ਬੱਤੀਆਂ ਕਾਨੂੰਨ 'ਚ ਬਲ ਰਹੀਆਂ ਨੇ ਸਾਰੀਆਂ। ਇਹ ਨੌਜਵਾਨ ਤਾਂ ਰੜਕਣ ਲੱਗ ਪਏ, ਸਿੱਖ ਨੌਜਵਾਨ ਤੋਂ ਕਿਉਂ ਅੰਮ੍ਰਿਤਧਾਰੀ ਬੱਚੇ ਆ ਕੇ ਕੰਮ ਕਰਨ ਲੱਗ ਗਏ ਆ? ਇਹ ਕਿਉਂ ਨਸ਼ਾ ਨਹੀਂ ਕਰਨ ਲੱਗ ਪਏ ਜਾਂ ਇਹ ਪ੍ਰਵਾਸ ਕਿਉਂ ਨਹੀਂ ਕਰਨ ਲੱਗ ਪਏ? ਇਸ ਕਰਕੇ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਆ ਕਿ ਤੁਸੀਂ ਇਹਦੇ ਵੱਲ ਧਿਆਨ ਦਿਓ, ਜਿਹੜੀ ਨੌਜਵਾਨ ਨੂੰ ਸਗੋਂ ਲੋੜ ਆ, ਸਾਥ ਦਿਓ ਸਗੋਂ। ਸੋ ਕਹੋ ਵੀ ਹਾਂ ਭਾਈ, ਬਹੁਤ ਸੋਹਣਾ ਕੰਮ ਕਰ ਰਹੇ ਹੋ, ਬੱਚੇ ਚੰਗੇ ਪਾਸੇ ਲੱਗ ਰਹੇ ਆ, ਕੰਮ ਕਰ ਰਹੇ, ਕਿਰਤ ਕਰ ਰਹੇ ਆ। ਨਾ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਡੀਮੋਰਲਾਈਜ਼ ਕਰੋ, ਨਾ ਕਿ ਸਾਨੂੰ ਪ੍ਰਵੋਕ ਕਰੋ ਜਿਹਦੇ ਨਾਲ ਸਾਨੂੰ ਫਿਰ ਬਾਅਦ ਚ ਐਕਸ਼ਨ ਲੈਣਾ ਪਵੇ। ਅਸੀਂ ਨਹੀਂ ਚਾਹੁੰਦੇ ਕਿਸੇ ਤਰ੍ਹਾਂ ਦਾ ਕੋਈ ਟਕਰਾਅ, ਬਾਰ-ਬਾਰ ਸਾਡੀ ਇਹ ਬੇਨਤੀ ਹੈ। ਪਰ ਜੇਕਰ ਕੋਈ ਸਾਨੂੰ ਜਾਣ ਕੇ ਪਿੰਚ ਕਰੂਗਾ ਤੇ ਫਿਰ ਫਿਰ ਭਾਈ ਜਾਨਵਾਨ ਇੱਕੋ ਜਿਹੀ ਵਾਲੀ ਗੱਲ ਆ। ਹੁਣ ਤਾਰ ਅਸੀਂ ਲਾਤੀ ਆ, ਜਿੰਨੇ ਵੀਰ ਨੇ ਲਾਉਣੀ ਆ, ਉਹ ਵੀਰ ਜਿਹੜਾ ਜਈ ਆ, ਸਾਨੂੰ ਨਹੀਂ ਪਤਾ ਉਹਦਾ ਕੀ ਨਾਮ ਆ, ਉਹ ਕਿੱਥੋਂ ਆਇਆ, ਕੌਣ ਆ, ਪਰ ਰਾਤ ਉਹਨੇ ਸਿੰਘਾਂ ਨਾਲ ਗਾਲ ਮੰਦਾ ਵੀ ਕੀਤਾ, ਗੰਦੀਆਂ ਗਾਲਾਂ ਤੱਕ ਉਹਨੇ ਕੱਢੀਆਂ। ਫਿਰ ਵੀ ਉਹਨਾਂ ਦੀ ਭਲੇ ਮਾਨਸੀ ਆ, ਪਹਿਲਾਂ ਜਾਣ ਦਿੱਤਾ ਉਹਨੂੰ ਤੋਂ ਵੀ ਅਸੀਂ ਫਿਰ ਤੁਹਾਨੂੰ ਵਾਰ-ਵਾਰ ਬੇਨਤੀ ਕਰੀਏ ਵੀ ਅਸੀਂ ਟਕਰਾਅ ਨਹੀਂ ਚਾਹੁੰਦੇ, ਪਰ ਜੇ ਕੋਈ ਚੜ੍ਹ ਕੇ ਆਊਗਾ ਤੇ ਫਿਰ ਦੇਗ ਪੱਕੀ ਤੇ ਤੇਗ ਪੱਕੀ ਵਾਲੀ ਖੇਡ ਜਿਹੜੀ ਹੈਗੀ ਹੈਗੀ ਆ। ਮਹਾਰਾਜ ਕਿਰਪਾ ਕਰਨ, ਇਹਨਾਂ ਦਾ ਕਾਰੋਬਾਰ 'ਚ ਵਾਧਾ ਪਾਉਣ। ਸਾਡੀ ਸਾਰੀ ਕਮਿਊਨਿਟੀ ਨੂੰ ਬੇਨਤੀ ਆ, ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਸਮੂਹ ਪੰਜਾਬੀਆਂ ਨੂੰ, ਆਓ ਇਹਨਾਂ ਦਾ ਸਾਥ ਦਈਏ ਵੱਧ ਤੋਂ ਵੱਧ, ਤਾਂ ਕਿ ਇਹਨਾਂ ਵਰਗੇ ਹੋਰ ਨੌਜਵਾਨ ਉਤਸ਼ਾਹਿਤ ਹੋਣ ਤੇ ਕੰਮ ਨੂੰ ਹੋਰ ਵਧੀਆ ਤਰੀਕੇ ਨਾਲ ਕਰਨ, ਕਾਰੋਬਾਰ ਕਰਨ, ਛੋਟੇ ਵੱਡੇ ਕਰਨ ਤੇ ਕਿਰਤ ਕਰਨ ਤੇ ਰੋਟੀ ਲੱਗਣ ਤੇ ਪੰਜਾਬ ਖੁਸ਼ਹਾਲ ਹੋਵੇ, ਚੜ੍ਹਦੀ ਕਲਾ ਵੱਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਪਾ ਦਿਓ।
ਤੁਸੀਂ ਨਿਹੰਗ ਸਿੰਘਾਂ ਦਾ ਜਵਾਬ ਸੁਣ ਹੀ ਚੁੱਕੇ ਹੋਏ ਤਾਂ ਯਾਰ ਸੱਚੀਓ ਹੱਦ ਹੀ ਹੋ ਗਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਭਗਵੰਤ ਮਾਨ ਸਰਕਾਰ ਦੇ ਕੰਨ ਖੁੱਲਣ। ਬਿੱਲ ਤਾਂ ਉਹਨਾਂ ਨੇ ਕੀ ਲਾਗੂ ਕਰਨਾ, ਸਗੋਂ ਉਹਨਾਂ ਦੇ ਥੱਲੜੇ ਹੇਠਲੇ ਮੁਲਾਜ਼ਮ ਹੀ ਸਾਨੂੰ ਪੰਜਾਬੀਆਂ ਨੂੰ ਜੀਣ ਨਹੀਂ ਦਿੰਦੇ। ਜੇ ਹੁਣ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਇੱਧਰ ਪੰਜਾਬ ਦੇ ਵਿੱਚ ਰਹਿ ਕੇ, ਤਾਂ ਇਹ ਸਰਕਾਰ ਹੀ ਸਾਡੇ ਰਾਹ ਦਾ ਰੋੜਾ ਬਣ ਰਹੀ ਹੈ। ਵੇਖ ਲਓ ਕਿੱਥੋਂ ਪ੍ਰਵਾਸੀ ਕਿੱਧਰੋਂ ਰੇਹੜੀਆਂ ਲਗਾ ਕੇ ਫ੍ਰੀ ਦੀ ਬਿਜਲੀ ਵੀ ਵਰਤਦੇ ਹਨ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾਂਦਾ। ਉਹੀ ਜਦੋਂ ਆਪਣਾ ਪੰਜਾਬੀ ਭਰਾ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਦੇ ਦੁਆਲੇ ਹੋ ਜਾਂਦੇ ਹਨ, ਉਹਨਾਂ ਤੋਂ ਤਾਂ ਐ ਟੁੱਟ ਕੇ ਪੈ ਜਾਂਦੇ ਹਨ ਜਿੱਦਾਂ ਪਤਾ ਨਹੀਂ ਉਹਨਾਂ ਦਾ ਕੀ ਵਿਗਾੜ ਦਿੱਤਾ ਹੋਵੇ। ਪਰੰਤੂ ਸਿੰਘ ਸਾਹਿਬਾਨਾਂ ਦਾ ਧੰਨਵਾਦ ਹੈ, ਬਹੁਤ ਵਧੀਆ ਕੰਮ ਕਰ ਰਹੇ ਹਨ। ਜੋ ਕੰਮ ਸਰਕਾਰ ਦੇ ਕਰਨੇ ਬਣਦੇ ਹਨ ਪੰਜਾਬੀਆਂ ਦੇ ਲਈ, ਪੰਜਾਬ ਦੀ ਸਰਕਾਰ ਦੇ ਬਣਦੇ ਹਨ, ਉਹ ਨਿਹੰਗ ਸਿੰਘ ਫੌਜਾਂ ਵੱਲੋਂ ਆਪ ਕੀਤੇ ਜਾ ਰਹੇ ਹਨ। ਬਹੁਤ ਹੀ ਵਧੀਆ ਕੰਮ ਕਰ ਰਹੇ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਜ਼ਰੂਰ ਕਰੋ ਤੇ Punjabi Breaking News Kisan channel ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਬਾਕੀ ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਬਾਰੇ, ਆਪਣੀ ਕੀਮਤੀ ਰਾਏ ਵੀ ਸਾਂਝੀ ਜ਼ਰੂਰ ਕਰਿਓ। ਬਾਕੀ ਪੰਜਾਬੀਓ, ਜਿਹੜਾ ਹੁਣ ਇਹ ਬਿੱਲ ਹੈ ਪ੍ਰਵਾਸੀਆਂ ਦੇ ਪ੍ਰਤੀ, ਉਹਦਾ ਤਾਂ ਹੁਣ ਮੁਸ਼ਕਲ ਹੀ ਲੱਗਦਾ ਹੈ ਬਣਨਾ, ਕਿਉਂਕਿ ਜਿਹੜਾ ਸੈਸ਼ਨ ਬੁਲਾਇਆ ਗਿਆ ਸੀ ਭਗਵੰਤ ਮਾਨ ਸਰਕਾਰ ਵੱਲੋਂ, ਉਸ ਦੇ ਵਿੱਚ ਤਾਂ ਇਹ ਸਾਰੇ ਇੱਕ ਦੂਜੇ ਨਾਲ ਜਨਾਨੀਆਂ ਦੇ ਵਾਂਗੂ ਮੇਣੋ ਮੇਣੀ ਹੁੰਦੇ ਰਹੇ। ਜਿਹੜੀ ਮੁੱਦੇ ਦੀ ਗੱਲ ਕਰਨੀ ਸੀ, ਜਿਹੜੇ ਮੇਨ ਮੁੱਦੇ ਉੱਤੇ ਗੱਲ ਕਰਨੀ ਸੀ, ਉਸ ਦੇ ਬਾਰੇ ਤਾਂ ਕੀਤੀ ਹੀ ਨਹੀਂ, ਸਗੋਂ ਕਹਿ ਦਿੱਤਾ ਕਿ ਅਸੀਂ ਤਾਂ ਇਹਨਾਂ ਨੂੰ ਨਹੀਂ ਰੋਕ ਸਕਦੇ, ਕਿਉਂਕਿ ਸਾਡੇ ਵੀ ਪੰਜਾਬੀ ਲੋਕ ਬਾਹਰਲੀਆਂ ਸਟੇਟਾਂ ਵਿੱਚ, ਯੂਪੀ ਬਿਹਾਰ ਵਿੱਚ ਕਾਫੀ ਮਾਤਰਾ ਵਿੱਚ ਰਹਿੰਦੇ ਹਨ। ਭਗਵੰਤ ਮਾਨ ਸਰਕਾਰ ਦਾ ਇਹੀ ਕਹਿਣਾ ਹੈ, ਜੇ ਅਸੀਂ ਇਹਨਾਂ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੱਤਾ ਤਾਂ ਉੱਧਰ ਉਹ ਸਾਡੇ ਪੰਜਾਬੀਆਂ ਦਾ ਜੀਣਾ ਦੁੱਭਰ ਕਰ ਦੇਣਗੇ, ਜੀਣਾ ਹਰਾਮ ਕਰ ਦੇਣਗੇ। ਭਗਵੰਤ ਮਾਨ ਸਰਕਾਰ ਨੇ ਤਾਂ ਵਿਧਾਨ ਸਭਾ ਵਿੱਚ ਇਸ ਤਰ੍ਹਾਂ ਦੇ ਨਾਲ ਜਵਾਬੀ ਕਾਰਵਾਈ ਦੇ ਦਿੱਤੀ।
ਪਰੰਤੂ ਸਾਡੀ ਤਾਂ ਮੰਗ ਸਿਰਫ ਇਹੀ ਸੀ ਕਿ ਇੱਕ ਬਿੱਲ ਬਣ ਜਾਵੇ ਜਿਸ ਦੇ ਵਿੱਚ ਪਹਿਲ ਪੰਜਾਬੀਆਂ ਨੂੰ ਮਿਲ ਜਾਵੇ, ਤਾਂ ਜੋ ਸਾਨੂੰ ਕਿਸੇ ਅੱਗੇ ਵੀ ਕੋਈ ਵੀ ਪ੍ਰੋਬਲਮ ਨਾ ਆਵੇ। ਸਾਡੀ ਤਾਂ ਇਹੀ ਮੰਗ ਸੀ ਕਿ ਇੱਕ ਬਿੱਲ ਬਣ ਜਾਵੇ ਜਿਸ ਨਾਲ ਪੰਜਾਬੀਆਂ ਨੂੰ ਹੀ ਪਹਿਲ ਦੇ ਆਧਾਰ 'ਤੇ ਕੰਮ ਮਿਲੇ ਤੇ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ ਜਿਹੜੇ ਬਾਹਰੋਂ ਆਉਂਦੇ ਹਨ ਕੰਮ ਕਰਨ, ਤਾਂ ਜੋ ਅੱਗੇ ਤੋਂ ਕੋਈ ਵੀ ਹੁਸ਼ਿਆਰਪੁਰ ਵਰਗੀ ਘਟਨਾ ਵਰਗਾ ਵੱਡਾ ਅਪਰਾਧ ਨਾ ਹੋਵੇ। ਪਰੰਤੂ ਇਹ ਸਾਰੇ ਮਾਮਲੇ ਨੂੰ ਹੁਣ ਨਹੀਂ ਲੱਗਦਾ ਕਿ ਅੱਗੇ ਕੋਈ ਬੂਰ ਲੱਗੇਗੀ। ਖਹਿਰਾ ਸਾਹਿਬ ਨੇ ਵੀ ਕਾਫੀ ਕੋਸ਼ਿਸ਼ ਕੀਤੀ ਸੀ, ਪਰੰਤੂ ਉਹ ਆਪਣੇ ਹੀ ਮਸਲੇ ਵਿੱਚ ਉਲਝੇ ਹੋਏ ਹਨ। ਉਹਨਾਂ ਦੇ ਉੱਤੇ ਤਾਂ ਅਲੱਗ ਰੇਡਾਂ ਚੱਲ ਰਹੀਆਂ ਹਨ। ਬਾਕੀ ਹੁਣ ਭਗਵੰਤ ਮਾਨ ਸਰਕਾਰ ਵੇਖਦੇ ਹਾਂ ਅੱਗੇ ਆਉਣ ਵਾਲੇ ਟਾਈਮ ਵਿੱਚ ਕੋਈ ਵੱਡਾ ਕਦਮ ਚੁੱਕਦੀ ਹੈ ਇਹ ਮਾਮਲੇ ਉੱਤੇ ਜਾਂ ਨਹੀਂ। ਬਾਕੀ ਦੇਖਦੇ ਹਾਂ ਕੀ ਹੋ ਰਿਹਾ ਹੈ ਹੁਣ। ਤੇ ਦੂਜੇ ਪਾਸੇ ਭਗਵੰਤ ਮਾਨ, ਲੱਖਾ ਸਿਧਾਣਾ ਅਤੇ ਖਹਿਰਾ ਸਾਹਿਬ ਇੱਕ ਦੂਜੇ ਨੂੰ ਕਾਫੀ ਜਵਾਬ ਦਿੰਦੇ ਰਹਿੰਦੇ ਹਨ। ਉਹਨਾਂ ਬਾਰੇ ਵੀ ਤੁਹਾਡੀ ਕੀ ਰਾਏ ਹੈ, ਉਹ ਵੀ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਨਿਹੰਗ ਸਿੰਘਾਂ ਦੀ ਸਪੋਰਟ ਲਈ ਵੀ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਸਿੰਘ ਸਾਹਿਬਾਂ ਵੱਲੋਂ ਜਿਹੜਾ ਇਹ ਕੰਮ ਕੀਤਾ ਗਿਆ ਹੈ, ਬਿਜਲੀ ਚਾਲੂ ਕੀਤੀ ਗਈ ਹੈ ਸਰਦਾਰ ਭਰਾ ਦੀ, ਜੋ ਕਿ ਕੰਮ ਕਰਨਾ ਚਾਹੁੰਦਾ ਹੈ, ਆਪਣੇ ਪੰਜਾਬੀਆਂ ਨੂੰ ਕੰਮ ਦੇ ਰਿਹਾ ਹੈ, ਉਸ ਦੀ ਹੱਕ ਵਿੱਚ ਸਿੰਘ ਸਾਹਿਬ ਆ ਕੇ ਡਟ ਗਏ ਹਨ ਤੇ ਕਾਫੀ ਜ਼ਿਆਦਾ ਵਧੀਆ ਕੰਮ ਕੀਤਾ ਹੈ। ਬਾਕੀ ਤੁਸੀਂ ਵੇਖ ਰਹੇ ਹੋ Punjabi Breaking News Kisan, ਮੈਂ ਤੁਹਾਡਾ ਦੋਸਤ ਈਸ਼ਰ ਸਿੰਘ, ਧੰਨਵਾਦ।